ਦਰਬਾਰਾਂ ਨਾਲ ਜੁੜ ਕੇ ਸੇਵਾ ਕਰਦੀਆਂ ਤਾਂ ਬਾਬਾ ਜੀ ਕਿਸੇ ਗੱਲ ਦੀ ਕੋਈ ਥੋੜ ਨਹੀਂ ਰੱਖਦੇ।
ਤੁਸੀਂ ਫੋਟੋਆਂ ਖਲਾਈਆਂ ਬਹੁਤ ਆ, ਤੁਸੀਂ ਖੋਲਣੀ।
ਅੱਛਾ, ਪਹਿਲਾਂ ਵੀਰੇ ਤੂੰ ਆਪਣਾ ਨਾਮ ਦੱਸ। ਅੱਛਾ, ਇਹ ਜੱਗੇ ਵੀਰ ਜਗਤਾਰ ਭਾਜੀ ਨਾਲ ਹੁੰਦਾ ਗੁਰੂ ਫੋਟੋਗ੍ਰਾਫੀ, ਕਿਆ ਬਾਤ ਹੈ। ਜਿਹਦਾ ਨਾਂ ਹੀ ਗੁਰੂ ਫੋਟੋਗ੍ਰਾਫੀ ਹੈ ਤੇ ਗੁਰੂ ਦਾ ਨਾਮ ਆ ਗਿਆ ਤਾਂ ਹੋਰ ਕੀ ਰਹਿ ਗਿਆ। ਇਹ ਮੈਂ ਉਦਣ ਪੱਚੀ ਤੀਹ ਫੋਟੋਆਂ ਤਾਂ ਜੀ ਖਾਨ ਦੀਆਂ ਖੋਲਤੀਆਂ ਉੱਥੇ। ਅੱਛਾ,
ਮੈਂ ਲਾਈਵ ਦੇਖਣ ਦਾ, ਮੈਂ ਆਪ ਪਹੁੰਚਿਆ ਨਹੀਂ।
ਦੇਖੀ ਤੂੰ ਉਹਦੇ ਵਾਲਾ ਕੰਮ ਨਾ ਲੈ ਕੇ ਨੀਰੂ ਬਾਜਵਾ, ਆਪਾਂ ਕੀ ਕਰਨੀ, ਆਪਣੇ ਕੋਲ ਘਰੇ ਹੈਗੀ ਨੀਰੂ ਬਾਜਵਾ।
ਮੈਂ ਕਿਹਾ ਭਾਜੀ ਸਾਰਿਆਂ ਦੀਆਂ ਫੋਟੋਆਂ ਖਲਾਉਂਦੇ ਆ।
ਵਾਹ ਵਾਹ ਵਾਹ, ਇੱਕ ਵਾਰ ਜ਼ੋਰਦਾਰ ਤਾੜੀਆਂ ਯਾਰ ਭਰਾ ਲਈ, ਮੇਰੀ ਫੋਟੋ ਲੈ ਆਇਆ। Thank you, thank you so much, thank you very much. ਤੁਸੀਂ ਪਿਆਰ ਕਰਦੇ ਹੋ, ਤੁਸੀਂ ਮੁਹੱਬਤ ਕਰਦੇ ਹੋ। ਆਹ ਫੋਟੋ ਜਿਹੜੀ ਮੇਰੀ ਹੈ ਜਗਤਾਰ ਭਾ, ਆਹ ਦਾਨੇਵਾਲ ਦਰਬਾਰ ਦੀ ਹੈ, ਤੇ ਜਿਹੜੀ ਆਹ ਮੇਰੀ ਫੋਟੋ ਹੈ ਇਹ ਬਾਬਾ ਮਰਾਜ ਸ਼ਾਹ ਦਰਬਾਰ ਦੀ ਹੈ, ਨਕੋਦਰ ਬਾਬਾ ਗੁਲਾਮ ਸ਼ਾਹ ਸਰਕਾਰ ਦੀ। ਤਾਂ ਆਹ ਜਿਹੜੀ ਮੇਰੀ ਉੱਪਰਲੀ ਫੋਟੋ ਹੈ ਇਹ ਸਟੂਡੀਓ ਦੀ ਫੋਟੋ ਹੈ। ਸੋ ਬਹੁਤ ਸ਼ੁਕਰੀਆ, ਬਹੁਤ ਲਵ you ਭਰਾ, ਤੁਸੀਂ ਪਿਆਰ ਕਰਦੇ ਹੋ, ਤੁਸੀਂ ਮੁਹੱਬਤ ਕਰਦੇ ਹੋ। ਬਹੁਤ ਸਾਰੇ ਭਰਾ ਜਿਹੜੇ ਜਿਨ੍ਹਾਂ ਨੇ ਟੈਟੂ ਪਾਏ ਹੋਏ ਹੈ। ਇੱਕ ਟਾਈਮ ਐਸਾ ਹੁੰਦਾ ਸੀ ਕਾਕਾ ਭਾਜੀ, ਅਨਾਉਂਸਰਾਂ ਦਾ, ਰੁਕ ਜਾ ਯਾਰ, ਹੈਂ, ਅਨਾਉਂਸਰਾਂ ਦਾ ਲੈਵਲ ਲੋਕ ਸਮਝਦੇ ਸੀ ਸ਼ਾਇਦ ਇੱਕੀ ਇਕੱਤੀ ਸੌ ਤੱਕ ਹੀ, ਇਸ ਤੋਂ ਉੱਪਰ ਕੁਝ ਨਹੀਂ ਹੈ। ਪੈਸਿਆਂ ਦਾ ਮੈਟਰ ਨਹੀਂ, ਉਹ ਪੈਸਿਆਂ ਦਾ ਮੈਟਰ ਨਹੀਂ ਹੈ। ਗੱਲ ਇਹ ਹੈ ਕਿ ਆਪਣੀ ਮੇਜ਼ ਜਿਹੜੇ ਪਿਆਰ ਕਰਦੇ, ਜਿਹੜੇ ਸੱਜਣ ਮੁਹੱਬਤ ਕਰਦੇ ਹੈ, ਆਡੀਅੰਸ ਮੁਹੱਬਤ ਕਰਦੀ ਹੈ। ਉਹ ਐਸੀ ਜੀ ਖਾਨ ਦਾ ਕਰਕੇ ਸੁੱਕੀ ਲੱਕੜ ਚੱਲ ਗਈ, ਉਸ ਤੋਂ ਬਾਅਦ ਵਾਇਰਲ ਥੋੜ੍ਹਾ ਜਿਹਾ ਹੋ ਗਿਆ। So thank you so much.
ਸਾਨੂੰ ਪਤਾ ਨਾ ਵੀ ਸਿੰਗਰਾਂ ਨੂੰ ਕਈ ਦਰਬਾਰਾਂ ਤੇ ਮਿਲਾਉਂਦੇ ਤੁਸੀਂ ਆ।
ਬਸ ਇਹ ਹੁਕਮ ਕਰਦੇ, ਸਿੰਗਰ ਸਾਰੇ ਆਪਣੇ ਭਰਾ ਹੀ ਹੈ। ਅੱਜ ਕੱਲ੍ਹ ਕਿਸੇ ਸਿੰਗਰ ਨਾਲ ਨਹੀਂ ਮੈਂ ਜਾਂਦਾ, ਅੱਜ ਕੱਲ੍ਹ ਸਿਰਫ ਦਰਬਾਰਾਂ ਨਾਲ ਹੀ ਜਾਂਦਾ। ਸੋ ਸ਼ੁਕਰੀਆ, ਬਹੁਤ ਮਿਹਰਬਾਨੀ। Okay okay, thank you so much. ਆ ਸਾਂਭੋ ਬਈ, ਲੈ ਕੇ ਜਾਣੇ ਤੁਹਾਡੇ ਕੋਲ ਬਾਅਦ 'ਚ। ਹੈਂ, ਵਾਹ ਵਾਹ ਵਾਹ। ਜਗਤਾਰ ਭਾਜੀ, thank you so much. ਇਹ ਤੁਹਾਡੀ ਕਾਰਡ ਲੱਗਦੀ ਮੈਨੂੰ ਕੋਈ। Guru photography, thank you so much brother. ਚੰਗੇ ਲੋਕ, ਕਿਤਾਬਾਂ ਚੰਗੀਆਂ ਕੰਮ ਹਮੇਸ਼ਾ ਆਉਂਦੀਆਂ ਨੇ। ਗੱਲਾਂ ਦੇ ਨਾਲ ਕੁਝ ਨਹੀਂ ਹੁੰਦਾ, ਮਿਹਨਤਾਂ ਰੰਗ ਲਿਆਉਂਦੀਆਂ ਨੇ। ਜਿਹੜਾ ਬੰਦਾ ਜ਼ਿੰਦਗੀ 'ਚ ਮਿਹਨਤ ਕਰਦਾ, ਜ਼ਿੰਦਗੀ 'ਚ ਰਿਆਜ਼ ਕਰਦਾ, ਅੱਲਾ ਦਾ ਦਸਤੂਰ ਹੈ, ਕੁਦਰਤ ਦਾ ਅਸੂਲ ਹੈ, ਉਹ ਬੰਦਾ ਕਦੀ ਪਿੱਛੇ ਨਹੀਂ ਰਹਿ ਸਕਦਾ। ਚਾਹੇ ਉਹ ਸਿੰਗਿੰਗ ਹੈ, ਚਾਹੇ ਉਹ ਫੋਟੋਗ੍ਰਾਫੀ ਹੈ, ਚਾਹੇ ਪੋਲੀਟੀਕਲ ਲਾਈਨ ਹੈ, ਚਾਹੇ ਉਹ ਆਫੀਸਰਸ ਹੈ, ਚਾਹੇ ਉਹ ਫਕੀਰ ਹੈ। ਫਕੀਰ ਵੀ ਰਿਆਜ਼ ਕਰਦੇ ਹੈ, ਕਾਹਦਾ? ਇਬਾਦਤ ਦਾ। ਤਾਂ ਫਕੀਰ।